ਨਾ ਨਾ, ਕੋਈ ਨਹੀਂ, ਕੋਈ ਨਹੀਂ, ਸਟਾਰਟ ਕਰ।
ਆਪਾਂ ਉੱਧਰ ਵਗ ਜਾਣੇ ਪਿਛਾਂ।
ਉਰੇ ਆਹ ਦਿਖਾਉਣਾ ਆਪਾਂ ਨੇ। ਹਾਂ ਹਾਂ, ਚਲੋ ਸਟਾਰਟ। ਦੋਸਤੋ, ਇਸ ਟਾਈਮ ਅਸੀਂ ਗੁਰਦਿਆਲਪੁਰਾ ਸਾਧਮਾਜਰਾ ਬੀੜ ਵਿੱਚ ਖੜੇ ਆ। ਇੱਥੇ ਬੰਨ 'ਚ ਜਿਹੜਾ ਸੌ ਫੁੱਟ ਦੇ ਕਰੀਬ ਪਾੜ ਪੈ ਚੁੱਕਿਆ, ਉਹ ਸਥਿਤੀ ਜਿਹੜੀ ਓਵਰ ਕੰਟਰੋਲ ਹੋਈ ਚੁੱਕੀ ਆ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਇੱਥੇ ਥੈਲੇ ਲੈ ਕੇ ਪਹੁੰਚੋ। ਆਰਮੀ ਪਹੁੰਚ ਗਈ ਆ, ਬੰਦਿਆਂ ਦੀ ਘਾਟ ਆ, ਕਹੀਆਂ ਦੀ ਘਾਟ ਆ, ਰਾਸ਼ਨ ਪਾਣੀ ਦੀ ਘਾਟ ਆ। ਇੱਥੇ ਥੈਲਿਆਂ ਦੀ ਜਿਹੜੀ ਸਭ ਤੋਂ ਵੱਡੀ ਘਾ- ਵੱਡੀ ਘਾਟ ਆ। ਜਿਹੜੇ ਬੰਦੇ ਤਾਂ ਇੱਥੇ ਪਹੁੰਚ ਗਏ, ਪਰ ਥੈਲਿਆਂ ਦੀ ਘਾਟ ਆ। ਇੱਥੇ ਵੱਧ ਤੋਂ ਵੱਧ ਅ, ਜਿਹੜੇ ਥੈਲੇ ਪਹੁੰਚਾਉਣ ਦੀ ਅ, ਜਿਹੜੀ ਕੋਸ਼ਿਸ਼ ਕਰੀ ਜਾਵੇ। ਮੇਰੇ ਨਾਲ ਇਸ ਟਾਈਮ ਹਰ ਹਰਚੰਦਪੁਰ ਦੇ ਸਰਪੰਚ ਅ, ਦਲਵੀਰ ਸਿੰਘ ਜੀ ਮੇਰੇ ਨਾਲ ਮੌਜੂਦ ਨੇ। ਆਪਾਂ ਉਹਨਾਂ ਤੋਂ ਮੌਕੇ ਦੇ ਜਿਹੜੇ ਹਾਲਾਤ ਨੇ ਉਹ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਵੀਰੇ? ਇਸ ਟਾਈਮ ਜਿਹੜੇ ਆਪਣੇ ਹਾਲਾਤ ਕੀ ਬਣੇ ਹੋਏ ਨੇ ਵੀਰੇ?
ਹਾ- ਹਾਲਾਤ ਤਾਂ ਤੁਹਾਡੇ ਸਾਹਮਣੇ ਨੇ ਜੀ, ਬੜੇ ਨਾਜ਼ੁਕ ਹਾਲਾਤ ਬਣੇ ਹੋਏ ਨੇ।
ਹਾਂਜੀ ਹਾਂਜੀ।
ਜੇ ਅਸੀਂ ਬ- ਸੰਗਤ ਨੂੰ ਬੇਨਤੀ ਕਰਦੇ ਹਾਂ ਵੀਰੇ, ਬ- ਜਲਦੀ ਤੋਂ ਜਲਦੀ ਪਹੁੰਚੋ, ਤੇ ਜਿਹੜੇ ਸਾਡੇ ਜ਼ਿੰਮੇਵਾਰ ਬੰਦੇ ਨੇ ਟੋਟਲ ਇਸ ਬੰਨ ਤੇ ਕੰਮ ਕਰ ਰਹੇ ਨੇ, ਸੁੱਖੀ ਨੂੰ ਬੇਨਤੀ ਆ, ਸਾਡੇ ਬ- ਕਿਸਾਨ ਯੂਨੀਅਨ ਨੂੰ ਬੇਨਤੀ ਆ ਵੀ ਸਾਡੇ ਵਾਸਤੇ ਰਾਸ਼ਨ ਪਾਣੀ ਵੀ ਭੇਜੋ, ਇੱਥੇ ਭੁੱਖੇ ਬੰਦੇ ਕੰਮ ਨਹੀਂ ਕਰ ਸਕਦੇ। ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਸਾਨੂੰ ਕੋਈ ਜੇਸੀਬੀ, ਕੋਈ ਪੋਪਲੈਂਡ ਇੱਥੇ ਦਿਓ ਜੀ।
ਥੈਲਿਆਂ ਦੀ ਕਹਿੰਦੇ ਸਭ ਤੋਂ ਵੱਧ ਆਰਮੀ ਇੱਥੇ ਪਹੁੰਚ ਗਈ?
ਥੈਲਿਆਂ ਦੀ ਬਹੁਤ ਵੱਡੀ ਘਾਟ ਆ। ਆਰਮੀ ਪਹੁੰਚ ਗਈ, ਆਰਮੀ ਕੰਮ ਕਰ ਰਹੀ ਹੈ ਜੀ।
ਹਾਂਜੀ।
ਸਾਡੀ ਸੰਗਤ ਬਹੁਤ ਵੱਡਾ ਕੰਮ ਕਰ ਰਹੀ ਹੈ, ਯੋਗਦਾਨ ਸਾਰਿਆਂ ਨਾਲੋਂ ਵੱਡਾ ਸਾਡੀ ਸੰਗਤ ਦਾ, ਸਾਰੇ ਪਿੰਡਾਂ ਦਾ। ਸਾਡਾ ਬਕਰਾ ਸ਼ਤਰਾਣੇ ਲੈ ਕੇ ਨਾ ਜੀ ਸਾਰੇ ਇਸ ਬੈਲਟ ਤੇ ਜਿੱਥੇ ਤੱਕ ਪਾਣੀ ਜਾਂਦਾ।
ਕਿੰਨੇ ਫੁੱਟ ਦਾ ਪਾੜ ਪਿਆ ਹੋਇਆ ਜਿਹੜਾ ਜੀ?
ਇਹ ਸੌ ਫੁੱਟ ਦਾ ਪਾੜ ਪੈ ਗਿਆ ਜੀ।
ਕਿੱਥੇ ਤੱਕ ਪਾਣੀ ਜਿਹੜਾ ਅ, ਪਹੁੰਚਿਆ ਹੁਣ ਇਸ ਟਾਈਮ?
ਇਹ ਪਾਣੀ ਪਹੁੰਚ ਗਿਆ ਜੀ ਲੱਗ ਗਿਆ ਜੀ ਹਰਚੰਦਪੁਰੇ ਨੂੰ।
ਅੱਛਾ ਜੀ।
ਇਹ ਜੇ ਦੋ ਚਾਰ ਘੰਟੇ ਆਪਾਂ ਨਾ ਸਾਂਭਿਆ, ਇਹ ਪਾਣੀ ਟੱਪ ਜਾਣਾ ਜੀ, ਸਾਡੇ ਹੱਦੋਂ ਬਾਹਰ ਹੋ ਜਾਣਾ ਕੰਮ ਫਿਰ।
ਦੋਸਤੋ ਦੇਖੋ, ਬਹੁਤ ਜ਼ਿਆਦਾ ਜਿਹੜੇ ਹਾਲਾਤ ਨੇ ਉਹ ਨਾਜ਼ੁਕ ਬਣੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਬੰਦੇ ਦਾ ਡਬੋ ਆ, ਮੈਂ ਕਹਿੰਦਾ ਕੈਮਰਾਮੈਨ ਨੂੰ ਦਿਖਾ ਦੂੰਗਾ, ਬੰਦੇ ਦਾ ਜਿਹੜਾ ਡਬੋ ਹੋ ਚੁੱਕਿਆ। ਨਹੀਂ ਜੇ ਇਹ ਬੰਨ ਨਾ ਲੱਗਦਾ ਤਾਂ ਇਹ ਸਾਰਾ ਪਾਣੀ ਖੇਤਾਂ ਵਿੱਚ ਜਾਣਾ ਸੀਗਾ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਵੱਧ ਤੋਂ ਵੱਧ ਇੱਥੇ ਥੈਲੇ ਲੈ ਕੇ ਪਹੁੰਚੋ, ਬੰਦੇ ਪਹੁੰਚੋ, ਰਾਸ਼ਨ ਪਾਣੀ ਲੈ ਕੇ ਪਹੁੰਚੋ। ਸਾਡੇ ਇਲਾਕੇ ਦੀ ਕਿਸਾਨ ਯੂਨੀਅਨ ਨੂੰ ਬੇਨਤੀ ਆ, ਉਹ ਇੱਥੇ ਰਾਸ਼ਨ ਲੈ ਕੇ ਪਹੁੰਚੋ, ਰਾਸ਼ਨ ਲੈ ਕੇ ਪਹੁੰਚੋ। ਰਾਸ਼ਨ ਲ- ਰਾਸ਼ਨ ਦੀ ਘਾਟ ਆ ਰਹੀ ਹੈ ਕਿਉਂਕਿ ਸਵੇਰੇ ਛੇ ਵਜੇ, ਕਿੰਨੇ ਵਜੇ ਦੇ ਲੱਗ ਰਹੇ ਨੇ ਜੀ ਉਰੇ?
ਅਸੀਂ ਜੀ ਇੱਥੇ ਛੇ ਵਜੇ ਦੇ ਲੱਗੇ ਹੋਏ ਆ। ਸਾਨੂੰ ਪੰਜ ਵਜੇ ਪਤਾ ਲੱਗਿਆ ਸੀ, ਅਸੀਂ ਦਵਾ ਦਵ ਭੱਜੇ ਜਦੋਂ ਪਾਣੀ ਅਸੀਂ ਦੇਖਿਆ ਨਿਕਲਦਾ, ਤੇ ਅਸੀਂ ਉਰੇ ਛੇ ਵਜੇ ਪਹੁੰਚ ਗਏ ਸੀ।
ਹਾਂਜੀ। ਅੱਛਾ ਜੀ।
ਸੱਤ ਵਜੇ ਸਾਰੀ ਸੰਗਤ ਇੱਥੇ ਪਹੁੰਚ ਗਈ ਸੀ ਤਕਰੀਬਨ।
ਹਾਂਜੀ।
ਇੱਥੇ ਤਿੰਨ ਸੌ ਬੰਦਾ ਕੰਮ ਕਰ ਰਿਹਾ ਜੀ, ਵੱਧ ਤੋਂ ਵੱਧ ਬੰਦੇ ਆਉਣ ਤਾਂ ਸਾਡਾ ਫਾਇਦਾ।
ਆ ਲੈ ਬਈ, ਆਰਮੀ ਪਹੁੰਚ ਗਈ, ਘਾਟ
ਘਾਟ ਆ, ਪ੍ਰਸ਼ਾ- ਪ੍ਰਸ਼ਾਸਨ ਵੱਲੋਂ ਸਾਨੂੰ ਇਹ ਘਾਟ ਆ ਵੀ ਸਾਨੂੰ ਜੇਸੀਬੀ ਭੇਜੀ ਜਾਵੇ ਬਸ।
ਜੇਸੀਬੀ ਦੀ ਮੰਗ,
ਹਾਂ, ਜੇਸੀਬੀ ਦੀ ਮੰਗ ਆ ਸਾਨੂੰ, ਪੋਪਲੈਂਡ ਦੀ ਮੰਗ ਆ।
ਕਿਉਂਕਿ ਦੋਸਤੋ ਸੌ ਫੁੱਟ ਦਾ ਪਹਾੜ ਜਿਹੜਾ ਪਿਆ ਉਹ ਬੰਦਿਆਂ ਦੇ ਕੰਟਰੋਲ 'ਚ ਨਹੀਂ ਆਉਣਾ।
ਨਹੀਂ ਆਉਣਾ ਜੀ, ਨਹੀਂ ਆਉਣਾ।
ਬੰਦੇ ਆਉਣ ਵੱਧ ਤੋਂ ਵੱਧ ਜਿੰਨੇ ਆ ਆ ਸਕਦੇ ਨੇ।
ਹਾਂਜੀ।
ਸਧਾਰਨਪੁਰ ਵਿਕਣਾ ਡੇਰਾ ਤੇ ਪਹਿਲੇ ਦੇ ਕੰਮ 'ਚ ਜਾਊਗਾ, ਪਾਣੀ ਬਹੁਤ ਜ਼ਿਆਦਾ।
ਦੋਸਤੋ, ਬਾਦਸ਼ਾਹਪੁਰ, ਬੁੱਟਾ ਸਿੰਘ ਵਾਲਾ, ਨਨੇੜਾ, ਸਾਧ ਮਾਜਰਾ ਤੇ ਜਿਹੜਾ, ਹਾਂਜੀ ਹਾਂਜੀ ਬਾਪੂ,
ਸਾਡੀ ਬੇਨਤੀ ਹੈ ਹੱਥ ਬੰਨ੍ਹ।
ਹਾਂਜੀ ਬਾਈ ਜੀ,
ਸਾਡੇ ਨਾਲ ਕਿਸਾਨ ਯੂਨੀਅਨ ਦੇ ਮੈਂਬਰ ਜਿਹੜੇ ਮੌਜੂਦ ਨੇ ਇਸ ਟਾਈਮ, ਆਪਾਂ ਉਹਨਾਂ ਨੂੰ ਪੁੱਛਦੇ ਹਾਂ।
ਬਾਈ ਜੀ, ਜਿੰਨੇ ਵੀ ਬੰਦੇ ਪਹੁੰਚ ਸਕਦੇ ਪਿੰਡਾਂ 'ਚੋਂ ਪਹੁੰਚੋ, ਬਹੁਤ ਵੱਡਾ ਪਾੜ ਪੈ ਗਿਆ ਜੀ ਇੱਥੇ।
ਹਾਂਜੀ।
ਤਾਂ ਜੇ ਜੇਸੀਬੀ ਆ ਸਕਦੀ ਹੈ ਉਹ ਵੀ ਵਧੀਆ, ਜੇ ਪੋਪਲਾਈਨ ਆ ਸਕਦੀ ਉਹ ਵੀ ਆ ਸਕਦੀ ਹੈ, ਜਾਂ ਪਹੁੰਚਾਓ ਜੀ।
ਹਾਂਜੀ ਹਾਂਜੀ।
ਬਸ ਜੀ, ਇੰਨੀ ਕੁਛ।
ਆਰਮੀ ਪਹੁੰਚ ਗਈ, ਕਹਿੰਦੇ ਥੈਲਿਆਂ ਦੀ ਜ਼ਿਆਦਾ ਜੇ ਆਰਮੀ ਦੋਸਤੋ ਪਹੁੰਚ ਗਈ, ਪਰ ਉਹਨਾਂ ਦਾ ਵੀ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ ਹੋਣਾ ਜੇ ਇੱਥੇ ਥੈਲੇ ਨਾ ਹੋਏ, ਕਿਉਂਕਿ ਥੈਲਿਆਂ ਨਾਲ ਹੀ ਬੰਨ ਲੱਗੂਗਾ।
ਹਾਂ, ਆਰਮੀ ਪਹੁੰਚ ਗਈ, ਥੈਲਿਆਂ ਦੀ ਪ੍ਰੋਬਲਮ ਹੈ। ਇੱਕ ਬੰਦੇ ਛੇ ਵਜੇ ਦੇ ਲੱਗੇ ਹੋਏ ਨੇ, ਰਾਸ਼ਨ ਨਹੀਂ ਕੋਈ ਵੀ ਪਹੁੰਚਿਆ। ਕੁਛ ਨਾ ਕੁਛ ਜ਼ਰੂਰ ਪਹੁੰਚਾਓ, ਚਾਹ ਪਹੁੰਚਾ ਦਿਓ ਜਾਂ ਸਮੋਸੇ ਪਹੁੰਚਾ ਦਿਓ, ਕੁਛ ਵੀ ਪਹੁੰਚਾ ਦਿਓ।
ਹਾਂਜੀ ਹਾਂਜੀ ਦੋਸਤੋ, ਇਹ ਬੇਨਤੀਆਂ ਨੇ ਜਿਹੜੀਆਂ ਤੁਸੀਂ ਗੌਰ ਕਰਿਓ। ਹਰਚੰਦ ਅ, ਗੁਰਦਿਆਲਪੁਰਾ ਸਾਧਮਾਜਰਾ ਬੀੜ ਵਿੱਚ ਇਸ ਟਾਈਮ ਖੜਿਆ। ਗਰਮੀ ਵੀ ਉੱਤੋਂ ਬਹੁਤ ਜ਼ਿਆਦਾ, ਕਿਸਾਨ ਭਰਾ ਜਿਹੜੇ ਬਹੁਤ ਜੱਦੋ-ਜਹਿਦ ਕਰ ਰਹੇ ਨੇ ਕਿਉਂਕਿ ਆਪਣੀਆਂ ਫਸਲਾਂ ਬਚਾਉਣੀਆਂ ਨੇ, ਆਪਣੇ ਘਰ ਬਚਾਉਣੇ ਨੇ। ਪਾਣੀ ਜਿਹੜਾ ਬਹੁਤ ਜ਼ਿਆਦਾ ਓਵਰਫਲੋ ਹੋਇਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਐਸੇ ਟਾਈਮ ਸ਼ੇਅਰ ਕਰੋ, ਕਿਉਂਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇ ਤੇ ਵੱਧ ਤੋਂ ਵੱਧ ਇੱਥੇ ਬੰਦੇ ਜਿਹੜੀ ਸਹਾਇਤਾ ਆ ਸਕੇ।